ਫਿਰ ਉਹਨਾਂ ਟਾਈਮਾਂ 'ਚ ਹਾਲਾਤ ਵੀ ਕਈ ਵਾਰੀ ਖਰਾਬ ਹੁੰਦੇ ਸੀਗੇ। ਫਿਰ ਰਾਤ ਨੂੰ ਡਰਦੇ ਡਰਦੇ ਰੱਬ ਦਾ ਨਾਂ ਲੈਂਦੇ ਜਾਣਾ। ਉਹ ਹਾਲਾਤ ਉਦੋਂ ਥੋੜ੍ਹੇ ਜਿਹੇ ਪੰਜਾਬ ਦੇ ਠੀਕ ਨਹੀਂ ਸੀਗੇ ਅਤੇ ਬਸ, ਪਰ ਆਸ ਜਿਹੜੀ ਸੀ ਉਹ ਪੂਰੀ ਸੀ।
ਹੂੰ ਹੂੰ
ਮਨ ਦੇ ਅੰਦਰ ਵੀ ਨਹੀਂ ਕੁਛ ਕਰਨਾ ਅੱਜ।
ਜਜ਼ਬਾ ਹੋਣਾ ਬਹੁਤ ਜ਼ਰੂਰੀ ਹੈ।
ਔਰ ਭਗਵੰਤ ਮਾਨ ਸਾਹਿਬ ਜਿਹੜੇ ਅੱਜ ਸੀ ਐਮ ਦੀ ਕੁਰਸੀ 'ਤੇ ਬੈਠੇ ਹੋਏ ਨੇ, ਇਹਨਾਂ ਦੀਆਂ ਜਦੋਂ ਆਡੀਓ ਆਉਂਦੀਆਂ ਹੁੰਦੀਆਂ ਸੀ ਉੱਤੇ ਮੈਂ ਉਦੋਂ ਫੈਕਟਰੀ ਤੁਰ ਕੇ ਜਾਂਦਾ ਹੁੰਦਾ ਸੀ ਕੰਮ ਕਰਨ।
ਅੱਛਾ।
ਜਦੋਂ ਮਿੱਠੀਆਂ ਮਿਰਚਾਂ ਕੁਲਫੀ ਗਰਮਾ ਗਰਮ ਇਹਨਾਂ ਦੀ ਆਈ ਆ ਅਤੇ ਮੈਂ ਜਾਂਦਾ ਹੁੰਦਾ ਸੀ, ਲੇਕਿਨ ਇਹਨਾਂ ਨੂੰ ਸੁਣਦੇ ਜਾਣਾ। ਉਦੋਂ ਆਡੀਓ ਘਰਾਂ 'ਚ ਲੱਗੀਆਂ ਹੁੰਦੀਆਂ ਸੀ, ਟੇਪ ਰਿਕਾਰਡਾਂ ਹੁੰਦੀਆਂ ਸੀ ਘਰਾਂ 'ਚ, ਮੈਂ ਸੁਣਦੇ ਜਾਣਾ, ਉੱਥੇ ਲੱਗੀ ਹੋਣੀ ਉੱਥੇ, ਅਤੇ ਮਨ ਦੇ ਅੰਦਰ ਵਿਚਾਰ ਕਿ ਮੈਂ ਵੀ ਕਾਮੇਡੀਅਨ ਬਣਨਾ।
ਹੂੰ ਹੂੰ ਅੱਛਾ, ਮਤਲਬ ਮਨ 'ਚ ਸੀ
ਮਨ 'ਚ ਸੀ ਕਿ ਮੈਂ ਵੀ ਕਾਮੇਡੀਅਨ ਬਣਨਾ। ਉਹਨਾਂ ਨੂੰ ਸੁਣਦਾ ਰਿਹਾ ਮੈਂ। ਔਰ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨਾਲ ਸਟੇਜ 'ਤੇ ਭਗਵੰਤ ਮਾਨ ਸਾਹਿਬ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਬੜੀ ਮਨ ਨੂੰ ਖੁਸ਼ੀ ਮਹਿਸੂਸ ਹੋਈ ਕਿ ਸਫ ਸਫ਼ਰ ਪੂਰਾ ਹੋਇਆ।
ਕਿ ਜਿਨ੍ਹਾਂ ਨੂੰ ਸੁਣਦੇ ਸੀ। ਹਾਂ।